ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ BHARTI KISSAN UNION EKTA YouTube channel ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਆਪਾਂ ਪੰਜ ਲੱਖ ਵਾਲਾ ਕਾਰਡ, ਜਿਸ ਕਾਰਡ ਤੇ ਕਿਸੇ ਵੀ ਮਰੀਜ਼ ਦਾ ਪੰਜ ਲੱਖ ਤੱਕ ਦਾ ਇਲਾਜ ਮੁਫਤ ਕੀਤਾ ਜਾਂਦਾ ਹੈ, ਉਹ ਕਾਰਡ ਆਪਾਂ ਘਰ ਬੈਠੇ ਕਿਵੇਂ ਬਣਾ ਸਕਦੇ ਹਾਂ। ਚਾਹੇ ਦੋਸਤੋ ਆਪਣੇ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਹੈ ਜਾਂ ਨਹੀਂ, ਫਿਰ ਵੀ ਆਪਾਂ ਬਹੁਤ ਹੀ ਆਸਾਨੀ ਨਾਲ ਘਰ ਬੈਠੇ ਕਾਰਡ ਬਣਾ ਸਕਦੇ ਹਾਂ। ਉਹ ਕਿਵੇਂ, ਉਸ ਲਈ ਦੋਸਤੋ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖਦੇ ਰਹਿਣਾ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਨਾਲ ਦੋਸਤੋ ਆਪਣੇ ਦੁਆਰਾ ਦਿੱਤੀ ਹੋਈ ਹਰ ਜਾਣਕਾਰੀ ਤੁਹਾਡੇ ਤੱਕ ਡਾਇਰੈਕਟ ਪਹੁੰਚਦੀ ਰਹੇਗੀ, ਕਿਉਂਕਿ ਆਪਾਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ।
ਹਾਂਜੀ ਦੋਸਤੋ, ਇਸ ਲਈ ਆਪਾਂ ਸਭ ਤੋਂ ਪਹਿਲਾਂ ਜਾਣਾ ਹੈ ਫੋਨ ਦੇ ਕ੍ਰੋਮ ਬਰਾਊਜ਼ਰ ਵਿੱਚ। ਕ੍ਰੋਮ ਬਰਾਊਜ਼ਰ ਨੂੰ ਤੁਸੀਂ ਓਪਨ ਕਰਨਾ ਹੈ। ਕ੍ਰੋਮ ਬਰਾਊਜ਼ਰ ਓਪਨ ਕਰਨ ਤੋਂ ਬਾਅਦ ਦੋਸਤੋ ਇਸ ਵਿੱਚ ਆਪਾਂ ਸਰਚ ਕਰਨਾ ਹੈ ਸਟੇਟ ਹੈਲਥ ਏਜੰਸੀ ਪੰਜਾਬ। ਇਸ ਸਾਈਟ ਤੇ ਦੋਸਤੋ ਆਪਾਂ ਚੈੱਕ ਕਰ ਸਕਦੇ ਹਾਂ ਵੀ ਜਿਸ ਦਾ ਕਾਰਡ ਬਣਾਉਣਾ ਉਸ ਦੀ ਐਲੀਜੀਬਿਲਟੀ ਚੈੱਕ ਕਰ ਸਕਦੇ ਹਾਂ ਵੀ ਉਸ ਦਾ ਕਾਰਡ ਬਣ ਸਕਦਾ ਨਹੀਂ, ਤਾਂ ਆਪਾਂ ਸਟੇਟ ਹੈਲਥ ਏਜੰਸੀ ਪੰਜਾਬ ਇਸ ਨੂੰ ਸਰਚ ਕਰ ਲੈਣਾ। ਤਾਂ ਅੱਗੇ ਦੋਸਤੋ ਪਹਿਲੇ ਨੰਬਰ ਤੇ ਜੋ ਲਿਖਿਆ ਆਵੇਗਾ State Health Agency Punjab, Government of Punjab, ਇਸ ਤੇ ਤੁਸੀਂ ਕਲਿੱਕ ਕਰਨਾ ਹੈ। ਅੱਗੇ ਚੈੱਕ your eligibility, ਇਸ ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਇਸ ਵਿੱਚ ਉਸ ਦਾ ਆਧਾਰ ਕਾਰਡ ਨੰਬਰ ਭਰਨਾ ਜਿਸ ਦਾ ਵੀ ਤੁਸੀਂ ਕਾਰਡ ਬਣਾਉਣਾ ਚਾਹੁੰਦੇ ਆ। ਤਾਂ ਇੱਥੇ ਐਂਟਰ ਸਰਚ ਆਈਡੀ, ਇੱਥੇ ਤੁਸੀਂ ਆਧਾਰ ਕਾਰਡ ਨੰਬਰ ਭਰ ਦੇਣਾ ਹੈ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਦੋਸਤੋ ਹੇਠਾਂ ਤੁਸੀਂ ਐਂਟਰ ਕੈਪਚਾ ਜੋ ਲਿਖਿਆ ਹੋਇਆ, ਇੱਥੇ ਹੇਠਾਂ ਜੋ ਇੱਕੀ ਸੱਠ ਚਾਰ ਇਸ ਤਰ੍ਹਾਂ ਦਾ ਤੁਹਾਨੂੰ ਵੀ ਕੋਈ ਕੋਡ ਆਵੇਗਾ, ਉਹ ਤੁਸੀਂ ਸੇਮ ਕੋਡ ਇੱਥੇ ਭਰ ਦੇਣਾ ਹੈ। ਉਸ ਤੋਂ ਬਾਅਦ ਹੇਠਾਂ ਦੋਸਤੋ ਆਪਾਂ ਸਰਚ ਤੇ ਕਲਿੱਕ ਕਰਨਾ ਹੈ। ਤਾਂ ਦੋਸਤੋ ਅੱਗੇ ਸਰਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਆਈਡੀ ਆ ਜਾਵੇਗੀ, ਜਿਵੇਂ ਆਹ ਲਿਖਿਆ ਹੋਇਆ ਜ਼ੀਰੋ ਤਿੰਨ ਹਜ਼ਾਰ, ਇਸ ਆਈਡੀ ਨੂੰ ਤੁਸੀਂ ਕਾਪੀ ਕਰ ਲੈਣਾ ਹੈ। ਤਾਂ ਉੱਪਰ ਦੋਸਤੋ ਇੱਕ ਲਿਖਿਆ ਹੋਇਆ ਬੈਨੀਫਿਸ਼ਰੀ ਕੈਟਾਗਰੀ, ਜਿਵੇਂ ਰਾਸ਼ਨ ਕਾਰਡ ਹੋਲਡਰ, ਇਹ ਵੀ ਦੋਸਤੋ ਤੁਸੀਂ ਯਾਦ ਰੱਖਣਾ ਵੀ ਰਾਸ਼ਨ ਕਾਰਡ ਹੋਲਡਰ ਹੈ ਜਾਂ ਫਾਰਮਰ, ਇਹ ਤੁਸੀਂ ਯਾਦ ਰੱਖਣਾ। ਤਾਂ ਤੁਸੀਂ ਇਸ ਆਈਡੀ ਨੂੰ ਕਾਪੀ ਕਰ ਲੈਣਾ ਹੈ ਜਾਂ ਇਸ ਆਈਡੀ ਨੂੰ ਤੁਸੀਂ ਕਾਪੀ ਤੇ ਲਿਖ ਲੈਣਾ ਤੇ ਇਸ ਆਈਡੀ ਨਾਲ ਹੀ ਦੋਸਤੋ ਆਪਣਾ ਇਹ ਕਾਰਡ ਬਣਨਾ ਅੱਗੇ। ਤਾਂ ਅੱਗੇ ਦੋਸਤੋ ਆਪਾਂ ਪਲੇ ਸਟੋਰ ਨੂੰ ਓਪਨ ਕਰਨਾ ਹੈ। ਪਲੇ ਸਟੋਰ ਓਪਨ ਕਰਨ ਤੋਂ ਬਾਅਦ ਇਸ ਵਿੱਚ ਆਪਾਂ ਇੱਕ ਐਪ ਡਾਊਨਲੋਡ ਕਰਨਾ, ਆਯੁਸ਼ਮਾਨ ਐਪ। ਤਾਂ ਦੋਸਤੋ ਅੱਗੇ ਤੁਸੀਂ ਇਹ ਆਯੁਸ਼ਮਾਨ ਐਪ ਨੂੰ ਡਾਊਨਲੋਡ ਕਰ ਲੈਣਾ ਹੈ। ਤਾਂ ਇਸ ਐਪ ਨੂੰ ਤੁਸੀਂ ਇੰਸਟਾਲ ਕਰ ਲੈਣਾ ਹੈ। ਤਾਂ ਇੰਸਟਾਲ ਕਰਨ ਤੋਂ ਬਾਅਦ ਦੋਸਤੋ ਓਪਨ ਕਰਨਾ ਹੈ। ਤਾਂ ਦੋਸਤੋ ਅੱਗੇ ਆਪਾਂ ਹੇਠਾਂ ਇੱਥੇ ਜੋ ਐਕਸੈਪਟ ਲਿਖਿਆ ਹੋਇਆ, ਐਕਸੈਪਟ ਤੇ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਇਸ ਨੂੰ ਉੱਪਰ ਕਰਨਾ ਤੇ ਲੌਗਇਨ ਤੇ ਕਲਿੱਕ ਕਰਨਾ ਹੈ। ਲੌਗਇਨ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਬੈਨੀਫਿਸ਼ਰੀ ਤੇ ਕਲਿੱਕ ਕਰਨਾ ਹੈ। ਤਾਂ ਦੋਸਤੋ ਅੱਗੇ ਜੋ ਉੱਪਰ ਇਹ ਕੈਪਚਾ ਕੋਡ ਦਿੱਤਾ ਹੋਇਆ ਤੁਸੀਂ ਹੇਠਾਂ ਇੱਥੇ ਬਾਕਸ ਵਿੱਚ ਭਰ ਦੇਣਾ, ਸੇਮ ਅੱਖਰ ਜਿਵੇਂ ਵੀ ਦਿੱਤੇ ਹੋਏ ਆ ਉੱਦਾਂ ਭਰ ਦੇਣਾ। ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨਾਲ ਰਜਿਸਟਰਡ ਮੋਬਾਈਲ ਨੰਬਰ ਭਰ ਸਕਦੇ ਹੋ, ਜੇਕਰ ਨਹੀਂ ਲਿੰਕ ਤਾਂ ਤੁਸੀਂ ਕੋਈ ਵੀ ਨੰਬਰ ਭਰ ਕੇ ਵੈਰੀਫਾਈ ਤੇ ਕਲਿੱਕ ਕਰਨਾ ਹੈ। ਵੈਰੀਫਾਈ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਨੰਬਰ ਤੇ ਇੱਕ ਓ ਟੀ ਪੀ ਆਵੇਗਾ, ਉਹ ਤੁਸੀਂ ਕੋਡ ਇੱਥੇ ਛੇ ਅੱਖਰਾਂ ਦਾ ਭਰ ਦੇਣਾ ਹੈ। ਕੋਡ ਭਰਨ ਤੋਂ ਬਾਅਦ ਦੋਸਤੋ ਹੇਠਾਂ ਇੱਕ ਹੋਰ ਕੈਪਚਾ ਕੋਡ ਦਿੱਤਾ ਹੋਇਆ, ਇਹ ਵੀ ਤੁਸੀਂ ਸੇਮ ਇੱਥੇ ਬਾਕਸ ਵਿੱਚ ਭਰ ਦੇਣੇ ਹੈ ਕੋਡ।
ਉਸ ਤੋਂ ਬਾਅਦ ਲੌਗਇਨ 'ਤੇ ਕਲਿੱਕ ਕਰਨਾ ਹੈ। ਤਾਂ ਲਓ ਅੱਗੇ ਆਪਾਂ ਅਲਾਓ ਕਰ ਦੇਣਾ ਇਸ ਨੂੰ ਦੋਸਤੋ। ਤਾਂ ਅੱਗੇ ਦੋਸਤੋ ਇਸ ਵਿੱਚ ਸਕੀਮ ਪਹਿਲੇ ਨੰਬਰ 'ਤੇ ਜੋ ਦਿੱਤਾ, ਇਸ 'ਤੇ ਕਲਿੱਕ ਕਰਕੇ ਪੀ ਐਮ ਜੇ ਇਸ 'ਤੇ ਕਲਿੱਕ ਕਰਨਾ ਪਹਿਲੇ ਨੰਬਰ 'ਤੇ। ਦੂਜੇ ਨੰਬਰ 'ਤੇ ਸਟੇਟ ਸਿਲੈਕਟ ਕਰ ਲੈਣੀ ਹੈ। ਨੰਬਰ ਤਿੰਨ 'ਤੇ ਸਬ ਸਕੀਮ, ਬਈ ਕਿਹੜੀ ਸਕੀਮ ਆ ਦੋਸਤੋ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਫਾਰਮਰ ਜਾਂ ਰਾਸ਼ਨ ਕਾਰਡ। ਜੇਕਰ ਫਾਰਮਰ ਹੁੰਦਾ ਉੱਥੇ ਤਾਂ ਤੁਸੀਂ ਫਾਰਮਰ 'ਤੇ ਕਲਿੱਕ ਕਰਨਾ। ਹੁਣ ਆਪਣਾ ਇਹ ਰਾਸ਼ਨ ਕਾਰਡ 'ਤੇ ਸੀਗਾ ਤਾਂ ਆਪਾਂ ਰਾਸ਼ਨ ਕਾਰਡ 'ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਸਰਚ ਬਾਏ ਫੈਮਿਲੀ I D, ਇਸ 'ਤੇ ਕਲਿੱਕ ਕਰਨਾ। ਇੱਥੇ ਆਪਾਂ ਆਪਣਾ ਜ਼ਿਲ੍ਹਾ ਭਰ ਦੇਣਾ ਹੈ। ਜ਼ਿਲ੍ਹਾ ਭਰਨ ਤੋਂ ਬਾਅਦ ਫੈਮਿਲੀ I D ਜੋ ਆਪਾਂ ਦੋਸਤੋ ਸਟੇਟ ਹੈਲਥ ਏਜੰਸੀ ਪੰਜਾਬ ਉੱਥੋਂ ਆਪਾਂ ਕਾਪੀ ਕੀਤੀ ਸੀ, ਉਹ I D ਆਪਾਂ ਇੱਥੇ ਪੇਸਟ ਕਰ ਦੇਣੀ ਆ। ਉਸ ਤੋਂ ਬਾਅਦ ਜੋ ਆਪਾਂ ਇਹ ਕੈਪਚਾ ਕੋਡ ਦਿੱਤਾ, ਇਹ ਹੇਠਾਂ ਆਪਾਂ ਸੇਮ ਅੱਖਰ ਭਰ ਦੇਣੇ ਆ ਇੱਥੇ। ਤਾਂ ਉਸ ਤੋਂ ਬਾਅਦ ਸਰਚ 'ਤੇ ਕਲਿੱਕ ਕਰਨਾ ਹੈ। ਸਰਚ 'ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਹੇਠਾਂ ਇੱਥੇ ਨਾਮ ਆ ਜਾਣਗੇ। ਜਿਵੇਂ ਇੱਥੇ ਡਾਊਨਲੋਡ ਇੱਥੇ ਲਿਖਿਆ ਹੋਇਆ, ਇਸ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਆ ਜਿਵੇਂ ਬਣਿਆ ਹੋਇਆ। ਜੇਕਰ ਨਹੀਂ ਬਣਿਆ ਹੋਇਆ ਤਾਂ do E K Y C ਇਸ 'ਤੇ ਕਲਿੱਕ ਕਰਨਾ ਹੈ ਦੋਸਤੋ ਤੁਸੀਂ। ਅੱਗੇ ਦੋਸਤੋ ਨੰਬਰ ਇੱਕ 'ਤੇ ਆਧਾਰ ਓ ਟੀ ਪੀ, ਜੇਕਰ ਤੁਹਾਡੇ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਆ ਤਾਂ ਤੁਸੀਂ ਪਹਿਲਾਂ ਸਿਲੈਕਟ ਕਰਨਾ। ਨੰਬਰ ਦੋ 'ਤੇ ਫਿੰਗਰਪ੍ਰਿੰਟ ਜੇਕਰ ਤੁਹਾਡੇ ਕੋਲ ਡਿਵਾਈਸ ਆ। ਨੰਬਰ ਤਿੰਨ 'ਤੇ ਆਈ ਸਕੈਨਰ। ਜੇਕਰ ਇਹਨਾਂ ਵਿੱਚੋਂ ਕੋਈ ਵੀ ਨਹੀਂ ਤਾਂ ਤੁਸੀਂ ਦੋਸਤੋ ਫੇਸ ਅਥੈਂਟੀਕੇਟ ਨੰਬਰ ਚਾਰ 'ਤੇ ਸਿਲੈਕਟ ਕਰ ਲੈਣਾ ਹੈ। ਇਸ ਲਈ ਦੋਸਤੋ ਤੁਹਾਡੇ ਫੋਨ ਵਿੱਚ ਸਿਰਫ ਇੱਕ ਐਪ ਡਾਊਨਲੋਡ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਆਪਣਾ ਚਿਹਰਾ ਸਕੈਨ ਕਰਕੇ ਬਹੁਤ ਹੀ ਆਸਾਨੀ ਨਾਲ ਤੁਸੀਂ ਪੰਜ ਲੱਖ ਵਾਲਾ ਕਾਰਡ ਬਣਾ ਸਕਦੇ ਹੋ। ਤਾਂ ਦੋਸਤੋ ਉਹ ਐਪ ਕਿਹੜਾ ਡਾਊਨਲੋਡ ਕਰਨਾ ਉਹ ਆਪਾਂ ਤੁਹਾਨੂੰ ਲਾਸਟ 'ਤੇ ਦੱਸਾਂਗੇ ਵੀਡੀਓ ਵਿੱਚ। ਤਾਂ ਦੋਸਤੋ ਤੁਸੀਂ ਇਹਨਾਂ ਚਾਰਾਂ ਵਿੱਚੋਂ ਕਿਸੇ ਵੀ ਇੱਕ 'ਤੇ ਸਿਲੈਕਟ ਕਰਕੇ ਵੈਰੀਫਾਈ 'ਤੇ ਕਲਿੱਕ ਕਰਨਾ। ਹੇਠਾਂ ਚਾਰਾਂ ਚੋਂ ਕਿਸੇ 'ਤੇ ਵੀ ਕਲਿੱਕ ਕਰਕੇ ਵੈਰੀਫਾਈ 'ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਇਸ ਨੂੰ ਉੱਪਰ ਕਰਕੇ ਇੱਥੇ ਟਿਕ ਮਾਰਕ ਲਾ ਕੇ ਅਲਾਓ 'ਤੇ ਕਲਿੱਕ ਕਰਨਾ। ਤਾਂ ਦੋਸਤੋ ਅੱਗੇ ਤੁਹਾਡਾ ਚਿਹਰਾ ਸਕੈਨ ਹੋਵੇਗਾ, ਚਿਹਰੇ 'ਤੇ ਤੁਸੀਂ ਆਪਣੀਆਂ ਅੱਖਾਂ ਝਪਕਣੀਆਂ, ਉਸ ਤੋਂ ਬਾਅਦ ਤੁਹਾਡਾ ਵੈਰੀਫਾਈ ਹੋ ਜਾਵੇਗਾ ਇਹ। ਉਸ ਤੋਂ ਬਾਅਦ ਇੱਕ ਓ ਟੀ ਪੀ ਤੁਹਾਡੇ ਨੰਬਰ 'ਤੇ ਆਵੇਗਾ, ਜੋ ਤੁਸੀਂ ਨੰਬਰ ਪਹਿਲਾਂ ਭਰਿਆ ਹੋਇਆ ਉਸ 'ਤੇ ਇੱਕ ਓ ਟੀ ਪੀ ਆਵੇਗਾ। ਹੁਣ ਦੋਸਤੋ ਇਹ ਆਪਾਂ ਆਈ ਸਕੈਨਰ ਨਾਲ ਕੀਤਾ, ਤਾਂ ਇੱਥੇ ਓ ਟੀ ਪੀ ਭਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ ਅੱਗੇ ਤੁਸੀਂ ਕਿਵੇਂ ਬਣਾਉਣਾ ਕਾਰਡ। ਤਾਂ ਇੱਥੇ ਦੋਸਤੋ ਤੁਸੀਂ ਓ ਟੀ ਪੀ ਭਰ ਦੇਣਾ ਜੋ ਤੁਹਾਡੇ ਮੋਬਾਈਲ ਨੰਬਰ 'ਤੇ ਓ ਟੀ ਪੀ ਆਇਆ ਹੋਵੇਗਾ। ਉਸ ਤੋਂ ਬਾਅਦ ਆਪਾਂ ਐਟੋਮੈਟਿਕ ਇਹ ਵੈਰੀਫਾਈ ਹੋ ਜਾਵੇਗਾ। ਅੱਗੇ ਦੋਸਤੋ ਇੱਥੇ ਤੁਸੀਂ ਨਾਮ 'ਤੇ ਕਲਿੱਕ ਕਰਨਾ ਤਾਂ ਹੇਠਾਂ ਡਾਊਨਲੋਡ 'ਤੇ ਕਲਿੱਕ ਕਰਕੇ ਕਾਰਡ ਡਾਊਨਲੋਡ ਕਰ ਸਕਦੇ ਹੋ। ਜੇਕਰ ਦੋਸਤੋ ਤੁਸੀਂ ਕਾਰਡ ਬਣਾਉਣਾ ਤੁਹਾਡਾ ਨਹੀਂ ਬਣਿਆ ਹੋਇਆ ਤਾਂ ਉਹ ਵੀ ਤੁਹਾਨੂੰ ਦੱਸਦੇ ਹਾਂ। ਉਸ ਲਈ ਦੋਸਤੋ ਜਿਸ ਦਾ ਇਹ ਕਾਰਡ ਨਹੀਂ ਬਣਿਆ ਹੋਇਆ ਉਸ ਦੇ ਪਿੱਛੇ ਇਹ do E K Y C ਲਿਖਿਆ ਹੋਵੇਗਾ, ਤਾਂ ਤੁਸੀਂ ਦੋਸਤੋ ਇਸ 'ਤੇ ਕਲਿੱਕ ਕਰਕੇ ਪਹਿਲਾਂ ਵਾਲੇ ਸਟੈਪ ਫੋਲੋ ਕਰਕੇ ਬਿਲਕੁਲ ਸੇਮ ਉਸ ਤਰ੍ਹਾਂ ਹੀ ਆਪਾਂ ਕੋਈ ਵੀ ਚਾਰਾਂ ਵਿੱਚੋਂ ਸਿਲੈਕਟ ਕਰਨਾ, ਫਿੰਗਰਪ੍ਰਿੰਟ ਜਾਂ ਆਈ ਸਕੈਨਰ ਜਾਂ ਫੇਸ ਅਥੈਂਟੀਕੇਟ, ਤਾਂ ਉਸ 'ਤੇ ਕਲਿੱਕ ਕਰਕੇ ਦੋਸਤੋ ਤੁਸੀਂ ਚਿਹਰਾ ਸਕੈਨ ਕਰਕੇ ਉਸ ਦੀ ਅੱਗੇ ਇੱਕ ਫੋਟੋ ਕਲਿੱਕ ਕਰਨੀ ਆ। ਫੋਟੋ ਕਲਿੱਕ ਕਰਨ ਤੋਂ ਬਾਅਦ ਦੋਸਤੋ ਅੱਗੇ ਤੁਸੀਂ ਆਪਣਾ ਜ਼ਿਲ੍ਹਾ, ਪਿੰਡ ਸਾਰਾ ਕੁਝ ਭਰ ਕੇ ਸਬਮਿਟ ਕਰ ਦੇਣਾ। ਉਸ ਤੋਂ ਬਾਅਦ ਦੋਸਤੋ ਇੱਕ ਘੰਟੇ ਬਾਅਦ ਤੁਸੀਂ ਆਪਣਾ ਇਹ ਕਾਰਡ ਡਾਊਨਲੋਡ ਕਰ ਲੈਣੇ ਆ। ਜੇਕਰ ਦੋਸਤੋ ਆਪਾਂ ਫੇਸ ਸਕੈਨ ਕਰਕੇ, ਆਪਣਾ ਚਿਹਰਾ ਸਕੈਨ ਕਰਕੇ ਕਾਰਡ ਬਣਾਉਣਾ, ਤਾਂ ਉਸ ਲਈ ਆਪਣੇ ਫੋਨ ਵਿੱਚ ਇਹ ਐਪ ਹੋਣਾ ਬਹੁਤ ਜ਼ਰੂਰੀ ਆ, ਆਧਾਰ ਫੇਸ ਆਰ ਡੀ। ਇਸ ਐਪ ਨੂੰ ਤੁਸੀਂ ਇੰਸਟਾਲ ਕਰਕੇ ਬਸ ਛੱਡ ਦੇਣਾ। ਉਸ ਤੋਂ ਬਾਅਦ ਇਸ ਐਪ ਨੇ ਦੋਸਤੋ ਬੈਕਗਰਾਉਂਡ ਵਿੱਚ ਵੀ ਸਾਰਾ ਕੰਮ ਆਪਣੇ ਆਪ ਕਰਨਾ, ਇਹ ਐਪ ਓਪਨ ਨਹੀਂ ਹੋਵੇਗਾ। ਤਾਂ ਦੋਸਤੋ ਇਸ ਤਰ੍ਹਾਂ ਆਪਾਂ ਬਹੁਤ ਹੀ ਆਸਾਨੀ ਨਾਲ ਆਪਣਾ ਇਹ ਪੰਜ ਲੱਖ ਵਾਲਾ ਕਾਰਡ ਬਣਾ ਸਕਦੇ ਹਾਂ। ਸੋ ਦੋਸਤੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਦੋਸਤੋ।